ਆਪਣੇ ਕਾਰਨਾਮਿਆਂ ਕਾਰਨ ਚਰਚਾ 'ਚ ਰਹਿਣ ਵਾਲੀ ਪੰਜਾਬ ਪੁਲਿਸ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਹੈ। ਮਾਮਲਾ ਦਰਅਸਲ ਇੱਕ ਗਰੀਬ ਦੇ ਨਾਲ ਕੁੱਟਮਾਰ ਦਾ ਹੈ। ਹਾਲਾਂਕਿ ਪੰਜਾਬ ਪੁਲਿਸ ਨਾਲ ਕਈ ਇਸ ਤਰ੍ਹਾਂ ਦੇ ਪਹਿਲੇ ਵੀ ਮਾਮਲੇ ਜੁੜ ਚੁੱਕੇ ਨੇ, ਜਦੋਂ ਕਿਸੇ ਦੇ ਨਾਲ ਵਧੀਕੀ ਕਰਦੀ ਹੈ ਜਾਂ ਫਿਰ ਬਿਨਾਂ ਕਿਸੇ ਕਾਰਨ ਕਿਸੇ ਗਰੀਬ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਮਾਮਲਾ ਅੰਮ੍ਰਿਤਸਰ ਦੇ ਮਾਨਾਵਾਲਾ ਗੇਟ ਦਾ ਹੈ, ਜਿੱਥੇ ਇੱਕ ਗਰੀਬ ਰਿਕਸ਼ਾ ਚਾਲਕ ਦੇ ਨਾਲ ਟ੍ਰੈਫਿਕ ਕਰਮਚਾਰੀਆਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰਕੇ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਇਹ ਕੀ ਕਾਂਡਿਆ ਪਹਿਲਾਂ ਵੇਖਣਾ
ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਭਾਜੀ, ਆ ਵੇਖੋ, ਮੈਂ ਇੱਕ ਗੁਰਸਿੱਖ ਵੀਰ ਆ।
ਗੁਰਸਿੱਖ ਵੀਰੇ ਨੂੰ ਜਿਹੜਾ ਮੁਲਾਜ਼ਮ ਨੂੰ ਧੱਕਣ ਡਿਆ ਗਾੜੀਓ, ਪੁਲਿਸ ਵਾਲੇ ਨੂੰ ਜਿਹੜਾ ਧੱਕਣ ਡਿਆ। ਹੱਥ ਲਾਈ।
ਆ ਵੇਖੋ ਭਾਜੀ, ਆ ਵੇਖੋ।
ਹੱਥ ਲਾਈ। ਤੂੰ ਪਹਿਲਾਂ ਉਹਨੂੰ ਉਹਦੇ ਉੱਤੇ ਚੜਾਉਣ ਡਿਆ ਟੈਂਪੂ, ਤੇ ਮੁਲਾਜ਼ਮ ਟੈਂਪੂ ਚੜਾਉਣ ਡਿਆ।
ਮੇਰਾ ਧੱਕਾ ਦੇ ਕੰਦੇ।
ਬਣਾ ਵੀਡੀਓ। ਤੂੰ ਪਹਿਲਾਂ ਮੁਲਾਜ਼ਮ ਧੱਕੀ ਜਿਹੜਾ ਟੈਂਪੂ ਦੇ ਨਾਲ।
ਮੇਰੇ ਵੀਰੇ।
ਮੈਂ ਨਾ ਤੂੰ ਜਾਣਦਾ ਨੀ ਮੈਨੂੰ ਕੀ ਆ, ਮੈਂ ਤੇਰੀ ਵੀਡੀਓ ਬਣਾਉਣ ਡਿਆ।
ਆਪਣੇ ਕਾਰਨਾਮਿਆਂ ਕਾਰਨ ਚਰਚਾ 'ਚ ਰਹਿਣ ਵਾਲੀ ਪੰਜਾਬ ਪੁਲਿਸ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਹੈ। ਮਾਮਲਾ ਦਰਅਸਲ ਇੱਕ ਗਰੀਬ ਦੇ ਨਾਲ ਕੁੱਟਮਾਰ ਦਾ ਹੈ। ਹਾਲਾਂਕਿ ਪੰਜਾਬ ਪੁਲਿਸ ਨਾਲ ਕਈ ਇਸ ਤਰ੍ਹਾਂ ਦੇ ਪਹਿਲੇ ਵੀ ਮਾਮਲੇ ਜੁੜ ਚੁੱਕੇ ਨੇ, ਜਦੋਂ ਕਿਸੇ ਦੇ ਨਾਲ ਵਧੀਕੀ ਕਰਦੀ ਹੈ ਜਾਂ ਫਿਰ ਬਿਨਾਂ ਕਿਸੇ ਕਾਰਨ ਕਿਸੇ ਗਰੀਬ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਮਾਮਲਾ ਅੰਮ੍ਰਿਤਸਰ ਦੇ ਮਾਨਾਵਾਲਾ ਗੇਟ ਦਾ ਹੈ, ਜਿੱਥੇ ਇੱਕ ਗਰੀਬ ਰਿਕਸ਼ਾ ਚਾਲਕ ਦੇ ਨਾਲ ਟ੍ਰੈਫਿਕ ਕਰਮਚਾਰੀਆਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰਕੇ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਇਹ ਕੀ ਕਾਂਡਿਆ ਪਹਿਲਾਂ ਵੇਖਣਾ
ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਭਾਜੀ, ਆ ਵੇਖੋ, ਮੈਂ ਇੱਕ ਗੁਰਸਿੱਖ ਵੀਰ ਆ।
ਗੁਰਸਿੱਖ ਵੀਰੇ ਨੂੰ ਜਿਹੜਾ ਮੁਲਾਜ਼ਮ ਨੂੰ ਧੱਕਣ ਡਿਆ ਗਾੜੀਓ, ਪੁਲਿਸ ਵਾਲੇ ਨੂੰ ਜਿਹੜਾ ਧੱਕਣ ਡਿਆ। ਹੱਥ ਲਾਈ।
ਆ ਵੇਖੋ ਭਾਜੀ, ਆ ਵੇਖੋ।
ਹੱਥ ਲਾਈ। ਤੂੰ ਪਹਿਲਾਂ ਉਹਨੂੰ ਉਹਦੇ ਉੱਤੇ ਚੜਾਉਣ ਡਿਆ ਟੈਂਪੂ, ਤੇ ਮੁਲਾਜ਼ਮ ਟੈਂਪੂ ਚੜਾਉਣ ਡਿਆ।
ਮੇਰਾ ਧੱਕਾ ਦੇ ਕੰਦੇ।
ਬਣਾ ਵੀਡੀਓ। ਤੂੰ ਪਹਿਲਾਂ ਮੁਲਾਜ਼ਮ ਧੱਕੀ ਜਿਹੜਾ ਟੈਂਪੂ ਦੇ ਨਾਲ।
ਮੇਰੇ ਵੀਰੇ।
ਮੈਂ ਨਾ ਤੂੰ ਜਾਣਦਾ ਨੀ ਮੈਨੂੰ ਕੀ ਆ, ਮੈਂ ਤੇਰੀ ਵੀਡੀਓ ਬਣਾਉਣ ਡਿਆ।
ਆਪਣੇ ਕਾਰਨਾਮਿਆਂ ਕਾਰਨ ਚਰਚਾ 'ਚ ਰਹਿਣ ਵਾਲੀ ਪੰਜਾਬ ਪੁਲਿਸ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਹੈ। ਮਾਮਲਾ ਦਰਅਸਲ ਇੱਕ ਗਰੀਬ ਦੇ ਨਾਲ ਕੁੱਟਮਾਰ ਦਾ ਹੈ। ਹਾਲਾਂਕਿ ਪੰਜਾਬ ਪੁਲਿਸ ਨਾਲ ਕਈ ਇਸ ਤਰ੍ਹਾਂ ਦੇ ਪਹਿਲੇ ਵੀ ਮਾਮਲੇ ਜੁੜ ਚੁੱਕੇ ਨੇ, ਜਦੋਂ ਕਿਸੇ ਦੇ ਨਾਲ ਵਧੀਕੀ ਕਰਦੀ ਹੈ ਜਾਂ ਫਿਰ ਬਿਨਾਂ ਕਿਸੇ ਕਾਰਨ ਕਿਸੇ ਗਰੀਬ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਮਾਮਲਾ ਅੰਮ੍ਰਿਤਸਰ ਦੇ ਮਾਨਾਵਾਲਾ ਗੇਟ ਦਾ ਹੈ, ਜਿੱਥੇ ਇੱਕ ਗਰੀਬ ਰਿਕਸ਼ਾ ਚਾਲਕ ਦੇ ਨਾਲ ਟ੍ਰੈਫਿਕ ਕਰਮਚਾਰੀਆਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰਕੇ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਇਹ ਕੀ ਕਾਂਡਿਆ ਪਹਿਲਾਂ ਵੇਖਣਾ
ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਭਾਜੀ, ਆ ਵੇਖੋ, ਮੈਂ ਇੱਕ ਗੁਰਸਿੱਖ ਵੀਰ ਆ।
ਗੁਰਸਿੱਖ ਵੀਰੇ ਨੂੰ ਜਿਹੜਾ ਮੁਲਾਜ਼ਮ ਨੂੰ ਧੱਕਣ ਡਿਆ ਗਾੜੀਓ, ਪੁਲਿਸ ਵਾਲੇ ਨੂੰ ਜਿਹੜਾ ਧੱਕਣ ਡਿਆ। ਹੱਥ ਲਾਈ।
ਆ ਵੇਖੋ ਭਾਜੀ, ਆ ਵੇਖੋ।
ਹੱਥ ਲਾਈ। ਤੂੰ ਪਹਿਲਾਂ ਉਹਨੂੰ ਉਹਦੇ ਉੱਤੇ ਚੜਾਉਣ ਡਿਆ ਟੈਂਪੂ, ਤੇ ਮੁਲਾਜ਼ਮ ਟੈਂਪੂ ਚੜਾਉਣ ਡਿਆ।
ਮੇਰਾ ਧੱਕਾ ਦੇ ਕੰਦੇ।
ਬਣਾ ਵੀਡੀਓ। ਤੂੰ ਪਹਿਲਾਂ ਮੁਲਾਜ਼ਮ ਧੱਕੀ ਜਿਹੜਾ ਟੈਂਪੂ ਦੇ ਨਾਲ।
ਮੇਰੇ ਵੀਰੇ।
ਮੈਂ ਨਾ ਤੂੰ ਜਾਣਦਾ ਨੀ ਮੈਨੂੰ ਕੀ ਆ, ਮੈਂ ਤੇਰੀ ਵੀਡੀਓ ਬਣਾਉਣ ਡਿਆ।